ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਮਹਾਰਾਜ, ਉਹ ਗੁੱਜਰਾਂ ਦੀਆਂ ਮੱਝਾਂ ਤੁਹਾਨੂੰ ਦਿਖਦੀਆਂ ਹੋਣੀਆਂ। ਇਹ ਇੰਨਾ ਕੁ ਨੁਕਸਾਨ ਕਰ ਦਿੰਦੇ ਨੇ, ਜਿੱਦਾਂ ਆਪਣੇ ਆਈਆਂ ਨਾ ਹੁਣ ਇੱਥੇ ਸਾਲਿਆਂ ਇੱਥੇ ਕੋਈ ਨਾ ਕੋਈ ਨੁਕਸਾਨ ਕਰਕੇ ਗਾਂਹ ਜਾਣਾ। ਇੰਨਾ ਮਾੜਾ ਹਾਲ ਇਹਨਾਂ ਦੇ। ਤੇ ਬੰਦਾ ਨੁਕਸਾਨ ਤੇ ਨਾ ਕਰੇ, ਇਹ ਪੱਖਿਆਂ ਨਾਲ ਰਗੜਦੇ ਆ, ਪਿੰਡੇ ਰਗੜਦੀਆਂ ਵਾ, ਭੈਣ ਚੋ ਉੱਤੋਂ ਬੋਰ ਲਾ ਦਿੰਦੇ ਆ। ਇੰਨਾ ਇਹਨਾਂ ਦਾ ਮਾੜਾ ਹਾਲ ਆ। ਇਹ ਗੁੱਜਰਾਂ ਜੋ ਆ ਵੇਖੋ, ਜੋ ਹੀ ਇਹਦੇ ਵਿੱਚੋਂ ਲੰਘਾ ਗਿਆ, ਕਰ ਗਏ ਨੁਕਸਾਨ ਕਰ ਗਏ ਆ। ਇਹ ਕਮ ਸੇ ਕਮ ਪੱਖਿਆਂ ਦਾ ਨੁਕਸਾਨ ਤੇ ਨਾ ਕਰਨ। ਹੁਣ ਉਧਰ ਉਧਰੋਂ ਵੀ ਐਨ ਜਿੱਧਰ ਮਰਜ਼ੀ ਦੱਬ ਕੇ ਤੇ ਗਾਂਹ ਹੋ ਜਾਂਦੇ ਆ। ਬਹੁਤ ਨੁਕਸਾਨ ਕਰਦੇ ਭੈਣ ਠੇਠਰ ਜੇ। ਕਰੇ ਕਰਾਏ ਕੀ ਬੰਦਾ। ਆਹ ਦੇਖੋ, ਆਹ ਦੇਖੋ, ਹੈ ਇਹਨਾਂ ਨੂੰ ਛੱਡਿਆ ਇਹਨਾਂ ਕੋਈ ਚੜੇ ਵੱਟਾਂ ਤੇ ਆ ਇੱਥੇ ਚਾੜੀ ਰੱਖਿਆ ਨੇ। ਕਈ ਇਹਨਾਂ ਦੇ ਫਿਰ ਗੁੱਸਾ ਕਰਦੇ ਆ, ਕੋਈ ਲੜਨ ਨੂੰ ਪੈਂਦੇ ਆ। ਇਹ ਤੇ ਇਹਨਾਂ ਦੇ ਹਾਲ ਆ। ਇੰਜਣ ਆਪਣਾ। ਲਓ ਮਿੱਤਰੋ, ਆ ਵੀ ਆਪਣੀ ਹੈਗੀ ਹੈ ਇਕਾਨਵੇਂ ਜ਼ੀਰੋ ਅੱਠ ਮੱਕੀ ਦੇਖੋ। ਇਹ ਕੋਈ ਚਾਲੀਆਂ ਦਿਨਾਂ ਦੀ ਆ ਆ ਗਈ ਜੇ। ਦੂਜੀ ਤੇ ਲਾਗੇ ਹੋ ਗਈ ਕਿ ਇਹ ਤੇ ਇਹਨੇ ਉਦੋਂ ਵੀ ਇਹ ਪਛੇਤਰੀ ਵੈਰਾਈਟੀ ਆ। ਤੇ ਆਪਾਂ ਹੁਣ ਇਹ 'ਚ ਏਡੀ ਜੀ ਖਾਦ ਤੇ ਪੈ ਨਹੀਂ ਸਕਦੀ। ਆਪਾਂ ਫਿਰ ਹੁਣ ਦੇਸੀ ਜੁਗਾੜ ਹੀ ਲਾਇਆ, ਬੋਰਾ ਸੁੱਟਤਾ ਇਹਦੇ, ਛੇਕ ਕਰਤੇ ਆ ਤੇ ਆਰਾਮ ਨਾਲ ਖੁਰੀ ਜਾਣੀ। ਬਸ ਇਦਾਂ ਇੱਕ ਦੋ ਵਾਰੀ ਮਾੜਾ ਜਿਹਾ ਹਿਲਾਉਣਾ ਵਾ, ਬਸ ਖੁਰਦੀ ਜਾਣੀ, ਪਈ ਜਾਣੀ। ਆਹ ਮੋਟਰ ਚੱਲਦੀ, ਇਹਨੂੰ ਵੀ ਕਰਦੇ ਆ ਸੈੱਟ। ਨਜ਼ਾਰਾ ਤਾਂ ਖੇਤ ਹੀ ਆਉਂਦਾ ਸਹੀ ਪਿੱਛੇ। ਲਓ ਜੀ ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਆ ਚੁੱਕੇ ਆ ਖੇਤ, ਜਿਹੜੀ ਪੈਲੀ ਕੰਪਿਊਟਰ ਕਰਾ ਲੱਗਾ ਸੀ ਉਹਨੂੰ ਵਾਹੁਣ। ਦੁਪਹਿਰ ਦਾ ਹੋ ਗਿਆ ਢਾਈ ਦਾ ਟਾਈਮ। ਹੁਣ ਆਪਾਂ ਕਰਦੇ ਆਂ ਵਾਹ ਭਈਆ ਕਰਕੇ ਤੇ ਨਿਬੇੜਦੇ ਕੰਮ। ਗਰਮੀ ਬਹੁਤ ਜ਼ਿਆਦੀ ਗਰਮੀ। ਨਾੜ ਆਪਾਂ ਸਾੜਿਆ ਨਹੀਂ, ਏਦਾਂ ਹੀ ਵਾਹ ਕੇ ਨਾ ਉਤਰਦਾ ਸੀ ਵਿੱਚ ਹੀ। ਤੇ ਕੋਈ ਦੇਖਦਾ ਡੱਕਾ, ਕੋਈ ਦੇਖਦਾ? ਆਪਾਂ ਨਾੜ ਨਹੀਂ ਸਾੜਦੇ ਸੂੜਦੇ ਹੈਗੇ ਆ। ਵੇਖੋ ਉਦਾਂ ਹੀ ਪਿਆ ਵਾ ਤੱਲੀਆਂ। ਆਪਾਂ ਕਦੀ ਨਾੜ ਇਦਾਂ ਨਹੀਂ ਮਤਲਬ ਸਾੜਿਆ ਸੂੜਿਆ ਨਹੀਂ ਕਦੀ ਵੀ, ਬਸ ਇਦਾਂ ਹੀ ਫੰਡ ਦੀਦਾ। ਜਿੰਨਾ ਸਾੜਿਆ ਉਹਨਾਂ ਦੀ ਪੈਲੀ ਵੇਖ ਲਓ ਕੋਰੀ, ਆਪਣੀ ਵੇਖ ਲਓ। ਆਹ ਗੁੱਠਾਂ ਗਾਠਾਂ ਜਾਂ ਦੇ ਇਹ ਇਹਨਾਂ ਕੋਈ ਵੀ ਹੈਗਾ ਗੁੱਠਾਂ ਗਾਠਾਂ ਵਾਲਾ ਆਪਾਂ ਸਾੜ ਦਈਦਾ, ਹੋਰ ਨਹੀਂ। ਬਾਕੀ ਵਿੱਚ ਵੱਗੇ ਦਾ ਪਤਾ ਨਹੀਂ ਲੱਗਦਾ, ਹੁਣ ਵੱਗਿਆ ਪਤਾ ਨਹੀਂ ਲੱਗਣਾ, ਇਸ ਕੰਮ ਸੈੱਟ ਹੋ ਜਾਣਾ।
ਲਓ ਬਈ ਮਿੱਤਰੋ, ਆਪਣੇ ਮਿੱਤਰ ਨੇ ਵੱਢਣੀ ਕਰਤੀ ਚਾਲੂ ਮੱਕੀ। ਛੱਲੀਆਂ ਦਾ ਦਾਣੇ ਭਰਨੇ ਚਾਲੂ ਹੋਏ ਸੀ, ਪਰ ਤਿੰਨ ਸੌ ਰੁਪਈਏ ਕੁਆਂਟਲ ਹੀ ਵਿਕੀ ਜਾਣ ਡਈ ਹੈ। ਉਹ ਢਾਈ ਸੌ ਰੁਪਈਆ ਬਚਦਾ ਕੁਆਂਟਲ ਪਿੱਛੇ, ਪੰਜਾਹ ਰੁਪਈਏ ਵੱਢਣ ਵਾਲੇ ਲਈ ਜਾਂਦੇ ਆ। ਤੇ ਵਧੀਆ ਇਦਾਂ ਵੀ ਵਧੀਆ ਵਾ। ਇਹ ਹੁਣ ਕਿੱਲੇ ਦੀ ਬਾਅਦ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ ਵੀ ਕੀ ਔਸਤ ਆਈ ਇਦਾਂ ਵੇਚ ਕੇ ਪੱਠਿਆਂ ਦੀ ਜਗ੍ਹਾ ਤੇ ਇਦਾਂ ਹੀ ਮੱਕੀ ਕਰੀ ਜਾਂਦੇ ਆ। ਇੱਕ ਟਰਾਲੀ ਆਹ ਖਿਲਾਰੀ, ਇੱਕ ਉੱਧਰ ਭਰਨ ਦੇ। ਆਪਾਂ ਵੱਢ ਰਹੇ ਆ ਪੱਠੇ। ਤੇ ਚਲੋ ਹੁਣ ਅਗਲੇ ਨੇ ਪੈਲੀ ਵਿਹਲੀ ਕਰਕੇ ਦੇਣੀ, ਠੇਕੇ ਤੇ ਪੈਲੀ ਸੀ, ਪੈਲੀ ਵਿਹਲੀ ਕਰਕੇ ਦੇਣੀ ਸੀ ਤੇ ਟਾਈਮ ਆ ਗਿਆ ਸੀ। ਤੇ ਚਲੋ ਫੇਰ ਵੀ ਜੇ ਪੰਜਾਹ ਸੱਠ ਹਜ਼ਾਰ ਦੇ ਜੇ ਤੇ ਬੈਸਟ ਆ। ਖਰਚਾ ਤੇ ਚਲੋ ਜਿਹੜਾ ਆਇਆ ਆਇਆ ਉਹ ਹੀ। ਤੇ ਬਾਕੀ ਚਲੋ ਜ਼ਿਮੀਂਦਾਰ ਦੀ ਕਿਸਮਤ ਵੀ ਹੁੰਦੀ ਹੈ। ਤਿੰਨ ਸੌ ਰੁਪਈਆ ਰੇਟ ਬਹੁਤ ਆ। ਤੇ ਸ਼ਮਸ਼ੇਰ ਵਿਕਦੀ ਹੈ ਇੱਧਰ ਕਾਦੀਆਂ ਜਲੰਧਰ ਲਾਗੇ, ਕਿਉਂਕਿ ਉੱਥੇ ਡੇਅਰੀ ਫਾਰਮ ਬਹੁਤ ਆ। ਤੇ ਵਿਕੀ ਵਿਕੀ ਜਾਂਦੀ ਰੋਜ਼ ਹੀ ਰੋਜ਼। ਕਈਆਂ ਦੀ ਮਾੜੀ ਉਹ ਵੀ ਵੱਢੀ ਲਿਆਉਂਦੇ ਆ, ਪਰ ਇਹ ਚੰਗੀ ਹੈ ਨਾ, ਪੈਲੀ ਵਿਹਲੀ ਕਰਨੀ ਸੀ ਇਹ ਦੇ ਦੇਣ ਲੱਗਿਆ। ਤੇ ਚਲੋ ਇਦਾਂ ਹੀ ਬਚਤ ਵਧੀਆ ਵਾ। ਝੋਨਾ ਵੀ ਟਾਈਮ ਨਾਲ ਲੱਗ ਜਾਂਦਾ, ਜਿਹੜਾ ਟਾਈਮ ਨਾਲ ਹੀ ਵੈਰਾਈਟੀ ਲਾਉਣੀ ਆ। ਜਿੱਦਾਂ ਕੱਤੀ ਲਾਉਣਾ ਵਾ, ਪੈਲੀ ਵਿਹਲੀ ਹੋ ਕੇ ਪੈਲੀ ਤਿਆਰ ਹੋ ਜਾਣੀ ਉਹਨੇ ਦਿਨਾਂ ਨੂੰ। ਚਲੋ ਬਣੇ ਰਹੋ ਵੀਡੀਓ 'ਚ, ਅੱਗੇ ਵੀ ਤੁਹਾਨੂੰ ਦੱਸਾਂਗੇ ਕੀ ਬਣਦਾ। ਲਓ ਮਿੱਤਰੋ, ਆਪਾਂ ਪਹੁੰਚ ਚੁੱਕੇ ਸੁਲਤਾਨਪੁਰ ਜਨਰੇਟਰ ਬਣਾਉਣ। ਗਰਮੀ ਬੜੀ ਜ਼ਿਆਦੀ ਗਰਮੀ ਲੱਗਦੀ tractor ਤੇ, ਮੇਰੀ ਅੱਗ ਹੀ ਪੈਣ ਡਈ। ਲਓ ਜੀ, ਸਾਡੇ ਬੰਦੇ ਦੇ ਨਾਲ ਸਾਡੇ ਨਾਲ ਧੁੱਪੇ ਖੜਨ ਆਏ ਆ। ਅਸੀਂ ਜਾਣਾ ਜਨਰੇਟਰ ਛੱਡਣ ਆਏ ਹਾਂ ਬਣਨ ਵਾਸਤੇ। ਉਹ ਦਿਖਾਇਆ ਨਹੀਂ ਤੁਹਾਨੂੰ, ਕੋਈ ਨਹੀਂ ਜਦੋਂ ਦਿਖਾਵਾਂਗੇ ਅਗਲੀ ਵੀਡੀਓ ਦਿਖਾਵਾਂਗੇ। ਪਰ ਜਨਰੇਟਰ ਵੀ ਨੱਚਦਾ ਹੀ ਆਇਆ ਰਾਹ ਜਾਂਦੇ। ਔਰ ਆ ਜਾਓ ਫਿਰ ਗੰਨੇ ਦੀ ਰੈਸਪੀ ਲੋ ਗਾਇਸ। ਗੰਨੇ ਵਾਲੇ ਦੀ ਚੰਗੀ ਕਮਾਈ ਹੈ, ਮਜਬੂਰੀ ਕਈਆਂ ਦੀ, ਕਈਆਂ ਦੀ ਕਮਾਈ ਹੈ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਲਓ ਮਿੱਤਰੋ, ਲਵਾਤਾ ਯੂ ਪੈਪ ਆਪਾਂ। ਛਤਰੀ ਲਾਉਣੀ ਅਜੇ ਰੋਕ ਕੇ, ਉਹਦੇ ਕੱਪੜੇ ਵਾਲੀ ਚਲਾਵਾਂਗੇ ਕਿਉਂਕਿ ਕੱਦ ਕੁੱਦ ਕਰਨੇ, ਉਹ ਚ ਛਾਂ ਜ਼ਿਆਦੀ ਰਹਿੰਦੀ। ਦੱਸਿਓ ਕਿੱਦਾਂ ਦੀ ਲੱਗੀ ਲੁੱਕ।
ਲਓ ਵੀ ਮਿੱਤਰੋ, ਮੱਕੀ ਦਾ ਕੰਮ ਹੋ ਗਿਆ ਰੈਡੀ, ਬਸ ਤਿਆਰ ਆ। ਆ ਦੇਖੋ ਹੁਣ ਇਦਾਂ ਦੇ ਧੋਣ ਲੱਗ ਪਏ, ਤੋਤੇ ਤੂਤੇ ਖਾਣ ਲੱਗ ਪਏ ਆ। ਬਾਕੀ ਤੇ ਰੈਡੀ ਹੋ ਗਈ। ਕੀੜੇ ਕੂੜੇ ਵੀ ਖਾਈ ਜਾਂਦੇ, ਚਲੋ ਇਹਨਾਂ ਕਿੱਥੋਂ ਖਾਣਾ, ਇਹਨਾਂ ਵੀ ਇੱਥੋਂ ਖਾਣਾ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਇੱਕ ਉਧਰਲੀ ਸਾਈਡ ਤੋਂ ਨਾ ਜਿੱਧਰ ਰਸਤਾ, ਗੁੱਜਰਾਂ ਨੇ ਬਹੁਤ ਕੰਮ ਖਰਾਬ ਕੀਤਾ। ਤੇ ਆਪਣੇ ਮੰਮੀ ਡੈਡੀ ਦਾ ਧਿਆਨ ਰੱਖਿਆ ਕਰੋ। ਜੀਂਦੇ ਵਸਦੇ ਰਹੋ, ਰੱਬ ਰਾਖਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਦਾ ਧੰਨਵਾਦ, thank you. ਆਪਣੇ ਦੋ ਹਜ਼ਾਰ ਸਬਸਕ੍ਰਾਈਬ ਕਰਨ ਲਈ ਦਿਲ ਤੋਂ ਧੰਨਵਾਦ। ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ। ਗੰਨੇ ਨੂੰ ਦੇਖ ਲਓ, ਅਜੇ ਇੱਕੋ ਖਾਦ ਪਾਈ ਤੇ ਪਾਣੀ ਲਾਇਆ, ਦਿਸਣ ਲੱਗ ਪਿਆ ਕਿ ਨਹੀਂ? ਜੀਂਦੇ ਵਸਦੇ ਰਹੋ, ਰੱਬ ਰਾਖਾ।